ਸਾਰੇ ਜਾਣੇ ਰਲ ਕਰਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਸੂਹੀ ਮਹੱਲਾ ਪੰਜਵਾਂ। ਸੂਹੀ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਭੰਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਫਰਮਾਨ ਬਖਸ਼ਿਸ਼ ਕੀਤਾ ਹੈ। ਸੱਤ ਸੌ ਸਤੱਤਰ ਤੇ ਅਠੱਤਰ ਅੰਗ ਤੇ ਸੁਭਾਇਮਾਨ ਹੈ। ਸੂਹੀ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ। ਹਰ ਚਰਨ ਕਮਲ ਕੀ ਟੇਕ, ਸਤਿਗੁਰ ਦਿੱਤੀ ਤੁਸ ਕੈ ਬਲ ਰਾਮ ਜੀਉ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਕਿ ਹੇ ਪ੍ਰਮਾਤਮਾ ਪ੍ਰਭੂ, ਮੈਂ ਤੇਰੇ ਤੋਂ ਕੁਰਬਾਨ ਜਾਨਾ ਹਾਂ, ਵਾਰਨੇ ਜਾਨਾ ਹਾਂ, ਸਦਕੇ ਜਾਨਾ ਹਾਂ, ਕਿਉਂਕਿ ਤੁਸੀਂ ਪਰਮਾਤਮਾ ਜੀ ਇਹ ਕਿਰਪਾ ਕੀਤੀ ਹੈ ਕਿ ਸਾਨੂੰ ਉਹ ਗੁਰੂ ਮਿਲਾਇਆ ਹੈ। ਹਰ ਚਰਨ ਕਮਲ ਕੀ ਟੇਕ, ਸਤਿਗੁਰ ਦਿੱਤੀ ਤੁਸ ਕੈ ਬਲ ਰਾਮ ਜੀਉ। ਕਿ ਤੁਸੀਂ ਪ੍ਰਸੰਨ ਹੋ ਕਰਕੇ, ਤਰੁੱਠ ਕਰਕੇ ਸਾਨੂੰ ਉਸ ਪਰਮਾਤਮਾ ਦੇ ਚਰਨਾਂ ਦੀ ਟੇਕ ਆਸਰਾ ਜਿਹੜਾ ਉਹ ਬਖਸ਼ਿਸ਼ ਕੀਤਾ ਏ। ਗੁਰੂ ਦੀ ਕਿਰਪਾ ਹੋਈ ਹੈ, ਗੁਰੂ ਦੀ ਕਿਰਪਾ ਦੇ ਨਾਲ ਫਿਰ ਉਹ ਪਰਮਾਤਮਾ ਜਿਹੜਾ ਸਾਨੂੰ ਪ੍ਰਾਪਤ ਹੋਇਆ ਏ, ਉਸ ਪਰਮਾਤਮਾ ਦੀ ਟੇਕ ਤੇ ਆਸਰਾ ਅਸੀਂ ਲਿਆ ਏ। ਕਿ ਪ੍ਰਭੂ ਪਰਮਾਤਮਾ ਜੀ, ਅਸੀਂ ਤੁਹਾਡੇ ਤੋਂ ਬਲਿਹਾਰ ਤੇ ਵਾਰਨੇ ਜਾਣੇ ਹਾਂ, ਹਰ ਅੰਮ੍ਰਿਤ ਭਰੇ ਭੰਡਾਰ। ਸਭ ਕਿਛ ਹੈ ਘਰ ਤਿਸ ਕੈ ਬਲ ਰਾਮ ਜੀਉ। ਤੇ ਪਰਮਾਤਮਾ ਮੈਂ ਤੇਰੇ ਤੋਂ ਵਾਰਨੇ ਸਦਕੇ ਬਲ ਬਲ ਜਾਣਾ, ਕਿਉਂ? ਕਿਉਂਕਿ ਤੇਰੇ ਜਿਹੜੇ ਭੰਡਾਰ ਹਨ ਉਹ ਭਰੇ ਹਨ। ਤੇਰੇ ਖਜ਼ਾਨਿਆਂ ਦੇ ਵਿੱਚ ਕਦੇ ਵੀ ਤੋਟ ਆਉਂਦੀ ਨਹੀਂ, ਕਿਉਂਕਿ ਦਿੰਦਾ ਦੇ ਲੈਂਦੇ ਥੱਕ ਪਾਹੇ। ਉਹ ਪਰਮਾਤਮਾ ਸਦਾ ਇਸ ਮਨੁੱਖ ਨੂੰ, ਜੀਵਾਂ ਨੂੰ, ਸ੍ਰਿਸ਼ਟੀ ਨੂੰ ਚਲਾ ਰਿਹਾ ਹੈ, ਦੇ ਰਿਹਾ ਹੈ। ਲੈਣ ਵਾਲੇ ਮਨੁੱਖ ਵਸਤਾਂ ਲੈਣ ਵਾਲੇ ਥੱਕ ਜਾਂਦੇ ਹਨ, ਉਹ ਪਰਮਾਤਮਾ ਦੇ ਭੰਡਾਰ ਜਿਹੜੇ ਹਨ ਉਹ ਭਰੇ ਹਨ।
ਕਿ ਪਰਮਾਤਮਾ ਨੌ ਨਿਧੀਆਂ ਖਜ਼ਾਨਿਆਂ ਦੇ ਨਾਲ ਤੇਰੇ ਜਿਹੜੇ ਭੰਡਾਰ ਹਨ ਉਹ ਭਰੇ ਹਨ, ਤਾਂ ਕਰਕੇ ਅਸੀਂ ਤੇਰੇ ਤੋਂ ਬਲਿਹਾਰ ਵਾਰਨੇ ਜਾਂਦੇ ਹਨ। ਤੇ ਜਿਹੜਾ ਨਾਮ ਸਿਮਰਨ ਅੰਮ੍ਰਿਤ ਜਲ ਤੂੰ ਹਿਰਦੇ ਦੇ ਵਿੱਚ ਬਖਸ਼ਿਸ਼ ਮਨੁੱਖ ਦੇ ਕਰਦਾ ਏ, ਉਸ ਅੰਮ੍ਰਿਤ ਦੇ ਨਾਲ ਜਿਹੜਾ ਆਤਮਿਕ ਜੀਵਨ ਮਨੁੱਖ ਨੂੰ ਦੇਣ ਵਾਲਾ ਏ, ਉਹਦੇ ਨਾਲ ਵੀ ਤੇਰੇ ਭੰਡਾਰੇ ਜਿਹੜੇ ਹਨ ਉਹ ਭਰੇ ਹਨ। ਹਰ ਅੰਮ੍ਰਿਤ ਭਰੇ ਭੰਡਾਰ, ਆਤਮਿਕ ਜੀਵਨ ਦੇਣ ਵਾਲੇ ਪਰਮਾਤਮਾ ਦੇ ਨਾਮ ਜਲ ਦੇ ਭੰਡਾਰ ਭਰੇ ਹਨ। ਸਭ ਕਿਛ ਹੈ ਘਰ ਤਿਸ ਕੈ, ਪਰਮਾਤਮਾ ਕੋਈ ਇਹੋ ਜਿਹੀ ਅਜੀਜ਼ ਨਹੀਂ ਹੈਗੀ ਜਿਹੜੀ ਤੇਰੇ ਘਰ ਵਿੱਚ ਨਾ ਹੋਵੇ। ਸਭ ਕਿਛ ਹੈ ਘਰ ਤਿਸ ਕੈ, ਤੇਰੇ ਘਰ ਵਿੱਚ ਸਾਰਾ ਕੁਝ ਹੀ। ਬਲ ਰਾਮ ਜੀਓ, ਤਾਂ ਕਰਕੇ ਸਤਿਗੁਰੂ ਜੀ ਅਸੀਂ ਤੇਰੇ ਤੋਂ ਵਾਰਨੇ ਤੇ ਕੁਰਬਾਨ ਜਾਂਦੇ। ਬਾਬੁਲ ਮੇਰਾ ਵੱਡ ਸਮਰੱਥਾ, ਕਰਨ ਕਾਰਨ ਪ੍ਰਭਹਾਰਾ। ਬਾਬੁਲ ਦਾ ਅਰਥ ਹੈ ਕਿ ਉਹ ਪਰਮਾਤਮਾ ਪਿਤਾ ਜਿਹੜਾ ਸਾਡਾ ਹੈ, ਉਹ ਵੱਡੀ ਸਮਰੱਥਾ ਵਾਲਾ ਹੈ, ਤਾਕਤ ਵਾਲਾ ਹੈ, ਉਹਦੇ ਸਾਰਾ ਕੁਛ ਵੀ ਪਰਮਾਤਮਾ ਦੇ ਹੱਥ ਵਿੱਚ ਹੈ। ਕਰਨ ਕਰਾਉਣ ਨੂੰ ਉਹ ਪਰਮਾਤਮਾ ਸਾਰਾ ਕੁਝ ਸਮਰੱਥ ਆ, ਆਪਣੀ ਮਰਜ਼ੀ ਦੇ ਨਾਲ ਸਾਰਾ ਕੁਝ ਉਹ ਕਰਨ ਵਾਲਾ ਹੈ। ਜਿਹੜਾ ਪਿਤਾ ਸਾਡਾ ਉਹ ਪਰਮਾਤਮਾ ਹੈ। ਬਾਬਲ ਮੇਰਾ ਵੱਡ ਸਮਰੱਥਾ, ਸਾਡਾ ਪਿਤਾ ਬਾਬੁਲ ਜਿਹੜਾ ਉਹ ਬੜੀ ਵੱਡੀ ਤਾਕਤ ਵਾਲਾ ਹੈ, ਬਲ ਵਾਲਾ ਜਿਹੜਾ ਸਾਰਾ ਕੁਝ ਹੀ ਕਰਨ ਵਾਲਾ ਹੈ ਤੇ ਕਰ ਰਿਹਾ ਹੈ। ਜਿਸ ਸਿਮਰਤ ਦੁਖ ਕੋਈ ਨਾ ਲਾਗੈ, ਭਉਜਲ ਪਾਰ ਉਤਾਰੈ। ਜਿਸ ਪਰਮਾਤਮਾ ਦਾ ਸਿਮਰਨ ਕੀਤਿਆ, ਉਹਨੂੰ ਯਾਦ ਕੀਤਿਆ, ਨਾਮ ਜਪਣ ਦੇ ਨਾਲ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਦੁੱਖ ਕੋਈ ਨਾ ਲਾਗੇ। ਇਸ ਮਨੁੱਖ ਨੂੰ ਕੋਈ ਵੀ ਦੁੱਖ ਲੱਗਦਾ ਨਹੀਂ ਹੈ, ਇਹਦੇ ਨਾਲ ਵਿਆਪਦਾ ਨਹੀਂ ਹੈ। ਦੁੱਖਾਂ ਦੇ ਵਿੱਚ ਵੀ ਇਹ ਮਨੁੱਖ ਦੁਖੀ ਨਹੀਂ ਹੁੰਦਾ, ਸਦਾ ਇਹਨੂੰ ਸੁੱਖ ਹੀ ਜਾਪਦਾ ਹੈ। ਐਸਾ ਪਰਮਾਤਮਾ ਜਿਹੜਾ ਕਰਨ ਕਾਰਨ ਵਾਲਾ ਹੈ, ਜਿਹਨੂੰ ਸਿਮਰਦਿਆਂ ਹੋਇਆਂ ਜਿਸ ਸਿਮਰਤ ਦੁੱਖ ਕੋਈ ਨਾ ਲਾਗੇ, ਭਉਜਲ ਪਾਰ ਉਤਾਰੈ। ਨਾ ਤੇ ਉਹਦਾ ਪਰਮਾਤਮਾ ਦਾ ਸਿਮਰਨ ਜਪਣ ਵਾਲੇ ਨੂੰ ਕੋਈ ਦੁੱਖ ਵਿਆਪਦਾ ਹੈ। ਦੂਜੀ ਗੱਲ ਇਹ ਕਿ ਜਿਹੜਾ ਸੰਸਾਰ ਆ, ਭਉਜਲ ਸੰਸਾਰ ਸਮੁੰਦਰ ਆ, ਸਤਿਗੁਰੂ ਜੀ ਕਹਿੰਦੇ ਇਹਨੂੰ ਮਨੁੱਖ ਪਾਰ ਹੋ ਜਾਂਦਾ ਹੈ ਜੇ ਪਰਮਾਤਮਾ ਦਾ ਸਿਮਰਨ ਕਰੇ। ਆਦ ਜੁਗਾਦ ਭਗਤਨ ਕਾ ਰਾਖਾ, ਉਸਤਤ ਕਰ ਕਰ ਜੀਵਾ। ਉਹ ਪਰਮਾਤਮਾ ਆਦ ਤੋਂ ਜਦੋਂ ਤੋਂ ਸ੍ਰਿਸ਼ਟੀ ਬਣੀ ਹੈ, ਉਦੋਂ ਤੋਂ ਹੀ ਉਹ ਆਪਣੇ ਭਗਤਾਂ ਦਾ ਰਾਖਾ ਹੈ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਜਿੰਨੇ ਵੀ ਯੁੱਗ, ਸਤਯੁਗ, ਤ੍ਰੇਤਾ, ਦੁਆਪਰ, ਕਲ ਯੁੱਗ ਹੈ, ਸਾਰੇ ਯੁੱਗਾਂ ਦੇ ਅੰਦਰ ਉਹ ਪਰਮਾਤਮਾ ਨੇ ਭਗਤ ਕੀ ਪੈਦਾ ਕੀਤੇ ਤੇ ਉਹ ਪਰਮਾਤਮਾ ਆਪਣੇ ਭਗਤਾਂ ਦੀ ਲਾਜ ਵੀ ਰੱਖਦਾ ਏ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਆਦ ਜੁਗਾਦ ਭਗਤਨ ਕਾ ਰਾਖਾ ਉਸਤਤ ਕਰ ਕਰ ਜੀਵਾ। ਜਿਹੜਾ ਪਰਮਾਤਮਾ ਆਦ ਤੋਂ ਲੈ ਕਰਕੇ ਰਹਿੰਦੀ ਦੁਨੀਆ ਤੱਕ ਉਹ ਪਰਮਾਤਮਾ ਆਪਣੇ ਭਗਤਾਂ ਦਾ ਰਾਖਾ, ਇਹਦੀ ਰਾਖੀ ਕਰਦਾ ਏ, ਮਦਦ ਕਰਦਾ ਏ, ਸਹਾਇਤਾ ਕਰਦਾ ਏ। ਉਸ ਪਰਮਾਤਮਾ ਦੀ ਉਸਤਤ ਕਰ ਕਰਕੇ ਅਸੀਂ ਜੀਂਦੇ ਹਾਂ। ਉਸ ਪਰਮਾਤਮਾ ਦੀ ਵਡਿਆਈ ਕਰਨੀ ਚਾਹੀਦੀ ਹੈ। ਨਾਨਕ ਨਾਮ ਮਹਾਰਸ ਮੀਠਾ, ਅਨ ਦਿਨ ਮਨ ਤਨ ਪੀਵਾ। ਉਸ ਪਰਮਾਤਮਾ ਦਾ ਜਿਹੜਾ ਨਾਮ ਆ, ਸਿਮਰਨ ਆ, ਵੱਡੇ ਰਸ ਵਾਲਾ ਹੈ। ਮਹਾਰਸ ਵੀ ਬੜਾ ਆਨੰਦ ਆ, ਵੱਡਾ ਰਸ ਆ। ਦੁਨਿਆਵੀ ਰਸ ਜਿਹੜੇ ਉਸ ਪਰਮਾਤਮਾ ਦੇ ਨਾਮ ਤੋਂ ਥੱਲੇ ਆ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਨਾਨਕ ਨਾਮ ਮਹਾਰਸ ਮੀਠਾ, ਕਿ ਨਾਨਕ ਉਹ ਪਰਮਾਤਮਾ ਦਾ ਨਾਮ ਬੜੇ ਵੱਡੇ ਰਸ ਵਾਲਾ ਹੈ, ਮਿੱਠਾ ਜਿਹੜਾ ਬਿਆਨ ਨਹੀਂ ਕੀਤਾ ਜਾ ਸਕਦਾ। ਅੰਨ ਦਿਨ ਮਨ ਤਨ ਪੀਵਾ। ਅੰਨ ਦਿਨ ਦਾ ਅਰਥ ਹੈ ਦਿਨ ਤੇ ਰਾਤ। ਸਤਿਗੁਰੂ ਜੀ ਕਹਿੰਦੇ, ਦਿਨ ਤੇ ਰਾਤ ਹੀ ਮੈਂ ਆਪਣੇ ਗਿਆਨ ਇੰਦਰੀਆਂ ਦੇ ਨਾਲ ਉਹ ਪਰਮਾਤਮਾ ਦਾ ਅੰਮ੍ਰਿਤ ਨਾਮ ਜਿਹੜਾ ਮਿੱਠਾ ਹੈ ਉਹਨੂੰ ਪੀਂਦਾ ਰਹਿੰਦਾ। ਹਰ ਆਪੇ ਲਏ ਮਿਲਾਏ ਕਿਉ ਵਿਛੋੜਾ ਥੀਵਈ ਬਲ ਰਾਮ ਜੀਓ। ਬਲ ਰਾਮ ਜੀਓ ਦਾ ਅਰਥ ਹੈ ਕਿ ਪਰਮਾਤਮਾ ਮੈਂ ਤੇਰੇ ਤੋਂ ਸਦਕੇ ਜਾਨਾ, ਵਾਰਨੇ ਜਾਨਾ ਹੈ, ਬਲ ਬਲ ਜਾਨਾ ਹੈ, ਕਿਉਂਕਿ ਹਰ ਆਪੇ ਲਏ ਮਿਲਾਏ, ਤੂੰ ਆਪ ਹੀ ਜੀਵਾਂ ਨੂੰ ਆਪਣੇ ਨਾਲ ਮਿਲਾਉਣਾ ਹੈ। ਤੇ ਜਦੋਂ ਤੂੰ ਉਹਨਾਂ ਨੂੰ ਆਪਣੇ ਨਾਲ ਮਿਲਾ ਲੈਨਾ ਹੈ, ਜੋਤ ਇੱਕ ਮਿੱਕ ਹੋ ਜਾਂਦੀ ਹੈ। ਕਿਉ ਵਿਛੋੜਾ ਥੀਵਈ ਬਲ ਰਾਮ ਜੀਓ, ਫਿਰ ਉਹਨਾਂ ਦਾ ਕਦੇ ਪਰਮਾਤਮਾ ਨਾਲੋਂ ਵਿਛੋੜਾ ਨਹੀਂ ਹੁੰਦਾ, ਕਦੇ ਉਹ ਪਰਮਾਤਮਾ ਦੇ ਨਾਲੋਂ ਵਿਛੜਦੇ ਨਹੀਂ ਹੈ। ਤਾਂ ਸਤਿਗੁਰੂ ਜੀ ਅਸੀਂ ਤੁਹਾਡੇ ਤੋਂ ਕੁਰਬਾਨ ਜਾਂਦੇ ਹਾਂ। ਜਿਸ ਨੂੰ ਤੇਰੀ ਟੇਕ ਸੋ ਸਦਾ ਸਦ ਜੀਵਈ ਬਲ ਰਾਮ ਜੀਓ। ਪਰਮਾਤਮਾ ਪ੍ਰਭੂ ਜੀ ਤੁਹਾਡੇ ਤੋਂ ਅਸੀਂ ਸਦਕੇ ਜਾਂਦੇ ਹਾਂ, ਕਿਉਂਕਿ ਜਿਨ੍ਹਾਂ ਨੂੰ ਤੁਹਾਡੀ ਟੇਕ ਹੈ, ਜਿਨ੍ਹਾਂ ਨੇ ਤੁਹਾਡਾ ਆਸਰਾ ਲਿਆ ਸੋ ਸਦਾ ਸਦ ਜੀਵਈ, ਉਹ ਸਦਾ ਹੀ ਮਨੁੱਖ ਜੀਂਦੇ ਹਨ। ਸਦਾ ਹੀ ਉਹ ਮਨੁੱਖ ਪਰਮਾਤਮਾ ਦਾ ਨਾਮ ਧਿਆਉਂਦੇ, ਕਦੇ ਆਤਮਿਕ ਮੌਤ ਉਹਨਾਂ ਦੀ ਨਹੀਂ ਹੁੰਦੀ। ਕਿ ਕੁਝ ਮਨੁੱਖ ਉਹ ਹਨ ਜਿਹੜੇ ਸਰੀਰ ਕਰਕੇ ਜੀਂਦੇ ਹਨ ਪਰ ਅੰਦਰੋਂ ਮਰੇ ਹੋਏ ਹਨ, ਤਾਂ ਕਿਉਂਕਿ ਉਹ ਪਰਮਾਤਮਾ ਦਾ ਨਾਮ ਨਹੀਂ ਲੈਂਦੇ। ਸਤਿਗੁਰੂ ਜੀ ਕਹਿੰਦੇ, ਜਿਸ ਨੂੰ ਤੇਰੀ ਟੇਕ ਏ ਪਰਮਾਤਮਾ, ਜਿਹਨੂੰ ਤੇਰਾ ਆਸਰਾ ਹੈ, ਜਿਹਨੇ ਤੇਰੀ ਓਟ ਤੱਕੀ ਆ, ਸੋ ਸਦਾ ਸਦ ਜੀਵਈ, ਉਹ ਸਦਾ ਹੀ ਜੀਂਦਾ ਹੈ। ਕਦੇ ਉਹਦੀ ਆਤਮਿਕ ਮੌਤ ਨਹੀਂ ਹੁੰਦੀ, ਉਹਦੇ ਅੰਦਰ ਅਣਖ ਗੈਰਤ ਜਿਹੜੀ ਉਹ ਬਣੀ ਰਹਿੰਦੀ। ਬਲ ਰਾਮ ਜੀ, ਉਹ ਤੇਰੇ ਤੋਂ ਪਰਮਾਤਮਾ ਹੀ ਤਾਂ ਸਦਕੇ ਜਾਂਦੇ ਆ। ਤੇਰੀ ਟੇਕ ਤੁਝੈ ਤੇ ਪਾਈ ਸਾਚੇ ਸਿਰਜਣਹਾਰੇ। ਪਰ ਹੇ ਅਕਾਲ ਪੁਰਖ ਵਾਹਿਗੁਰੂ, ਤੇਰੀ ਜਿਹੜੀ ਟੇਕ ਆਸਰਾ ਉਹ ਤੇਰੇ ਤੋਂ ਪ੍ਰਾਪਤ ਹੁੰਦਾ ਹੈ। ਜਿਹਨੂੰ ਤੂੰ ਆਪਣਾ ਆਸਰਾ ਦਵੇ, ਟੇਕ ਦਵੇਂ, ਉਹੀ ਮਨੁੱਖ ਤੇਰਾ ਆਸਰਾ ਲੈ ਸਕਦਾ ਹੈ। ਸੱਚੇ ਸਿਰਜਣਹਾਰ, ਸਾਰੀ ਦੁਨੀਆ ਨੂੰ ਸਿਰਜਣ ਵਾਲੇ ਪਰਮਾਤਮਾ, ਜਿਸ ਤੇ ਖਾਲੀ ਕੋਈ ਨਾਹੀ, ਐਸਾ ਪ੍ਰਭੂ ਹਮਾਰਾ। ਜਿਹੜੇ ਪਰਮਾਤਮਾ ਦੇ ਕੋਲੋਂ ਕਦੇ ਕੋਈ ਖਾਲੀ ਮੁੜਿਆ ਨਹੀਂ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਜਿਹਦੇ ਪਰਮਾਤਮਾ ਦੇ ਘਰ ਵਿੱਚ ਸਾਰਾ ਕੁਝ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ ਏ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹਿ ਸੋ ਪਾਵੇ। ਉਹ ਪਰਮਾਤਮਾ ਦੇ ਘਰ ਵਿੱਚ ਸਾਰਾ ਕੁਝ ਹੀ ਹੈ। ਕਦੇ ਕੋਈ ਉਸ ਪਰਮਾਤਮਾ ਦੇ ਗੁਰੂ ਦੇ ਘਰੋਂ ਵਿੱਚੋਂ ਕਦੇ ਕੋਈ ਖਾਲੀ ਨਹੀਂ ਮੁੜਿਆ। ਐਸਾ ਉਹ ਪ੍ਰਭੂ ਪਰਮਾਤਮਾ ਜਿਹੜਾ ਉਹ ਸਾਡਾ ਪਤੀ ਆ, ਪਰਮਾਤਮਾ ਹੈ, ਪਿਤਾ ਹੈ, ਸਾਰਾ ਕੁਝ ਉਹ ਪਰਮਾਤਮਾ ਸਾਡਾ ਜਿਹੜਾ ਸਹਾਈ ਹੁੰਦਾ ਹੈ। ਉਸ ਪਰਮਾਤਮਾ ਤੋਂ ਕਦੇ ਕੋਈ ਖਾਲੀ ਨਹੀਂ ਮੁੜਿਆ, ਕਿਉਂਕਿ ਜਿਹੋ ਜਿਹੀ ਕੋਈ ਅਰਦਾਸ ਕਰਦਾ ਹੈ ਉਹੋ ਜਿਹੀ ਸਤਿਗੁਰੂ ਜੀ ਪੂਰੀ ਕਰਦੇ ਹਨ। ਸੰਤ ਜਨਾ ਮਿਲ ਮੰਗਲ ਗਾਇਆ, ਦਿਨ ਰੈਨ ਆਸ ਤੁਮਾਰੀ। ਸਤਿਗੁਰੂ ਜੀ ਜਿਹੜੇ ਸੰਤ ਜਨ ਹਨ ਤੇਰਾ ਨਾਮ ਧਿਆਉਂਦੇ ਹਨ, ਉਹ ਮੰਗਲ ਗਾਉਂਦੇ ਹਨ, ਖੁਸ਼ੀ ਦੇ ਗੀਤ ਰੋਜ਼ ਹੀ ਗਾਉਂਦੇ ਹਨ, ਦਿਨ ਤੇ ਰਾਤ ਹੀ ਉਹ ਤੇਰਾ ਨਾਮ ਧਿਆਉਂਦੇ ਹਨ। ਉਹਨਾਂ ਨੂੰ ਤੁਹਾਡੀ ਹੀ ਆਸ ਆ, ਤੁਹਾਡੇ ਤੇ ਭਰੋਸਾ ਹੈ। ਸਫਲ ਦਰਸ ਭੇਟਿਆ ਗੁਰਪੂਰਾ, ਨਾਨਕ ਸਦ ਬਲਿਹਾਰੇ। ਕਿ ਸਤਿਗੁਰੂ ਜੀ ਅਸੀਂ ਤੁਹਾਡੇ ਤੋਂ ਕੁਰਬਾਨ ਜਾਂਦੇ ਹਾਂ, ਕਿਉਂਕਿ ਤੁਹਾਡੀ ਕਿਰਪਾ ਦੇ ਨਾਲ ਪੂਰਾ ਗੁਰੂ ਮਿਲ ਪੈਂਦਾ ਹੈ।
ਤੇ ਜਿਨ੍ਹਾਂ ਨੂੰ ਪੂਰਾ ਗੁਰੂ ਮਿਲ ਪੈਂਦਾ ਏ, ਉਹਨਾਂ ਦਾ ਜੀਵਨ ਜਿਹੜਾ ਉਹ ਸਫਲ ਹੋ ਜਾਂਦਾ ਏ। ਗੁਰੂ ਦੇ ਦਰਸ਼ਨ ਕੀਤਿਆਂ, ਗੁਰੂ ਦਾ ਮਿਲਾਪ ਹੋਇਆ, ਉਹਨਾਂ ਮਨੁੱਖਾਂ ਦਾ ਜੀਵਨ ਜਿਹੜਾ ਸਫਲ ਹੋ ਜਾਂਦਾ, ਦਰਸ਼ਨ ਸਫਲ ਹੋ ਜਾਂਦੇ ਹਨ। ਸੰਭਲਿਆ ਸੱਚ ਥਾਨ ਮਾਨ ਮਹੱਤ ਸੱਚ ਪਾਇਆ। ਬਲ ਰਾਮ ਜੀਓ ਪਰਮਾਤਮਾ ਤੁਹਾਡੇ ਤੋਂ ਅਸੀਂ ਵਾਰਨੇ ਜਾਂਦੇ, ਸਦਕੇ ਜਾਂਦੇ ਹਾਂ ਕਿ ਉਹਨਾਂ ਮਨੁੱਖਾਂ ਨੇ ਤੁਹਾਡੇ ਘਰ ਨੂੰ ਸੰਭਲਿਆ ਏ, ਮਾਣਿਆ ਏ, ਘਰ ਵਿੱਚ ਬੈਠੇ ਹਨ, ਸੱਚਾ ਥਾਨ ਪ੍ਰਾਪਤ ਕੀਤਾ ਏ। ਉਹਨਾਂ ਮਨੁੱਖਾਂ ਨੂੰ ਤੁਸੀਂ ਮਾਣ ਦਿੱਤਾ ਏ, ਆਦਰ ਦਿੱਤਾ ਏ, ਤੁਹਾਡੀ ਕਿਰਪਾ ਦੇ ਨਾਲ ਉਹਨਾਂ ਨੂੰ ਇਹ ਸਾਰਾ ਕੁਝ ਪ੍ਰਾਪਤ ਹੋਇਆ ਏ। ਸਤਿਗੁਰ ਮਿਲਿਆ ਦਿਆਲ, ਗੁਣ ਅਬਿਨਾਸੀ ਗਾਇਆ ਬਲ ਰਾਮ ਜੀਓ। ਜਦੋਂ ਉਹ ਪਰਮਾਤਮਾ ਅਬਿਨਾਸੀ ਦੁੱਖਾਂ ਨੂੰ ਨਾਸ ਕਰਨ ਵਾਲਾ, ਜਿਹੜਾ ਪਰਮਾਤਮਾ ਕਦੇ ਨਾਸ ਨਹੀਂ ਹੁੰਦਾ, ਉਹਦੇ ਗੁਣ ਮਨੁੱਖ ਗਾਉਂਦਾ ਏ। ਗੁਰੂ ਉਦੋਂ ਹੀ ਗਾ ਸਕਦਾ ਜਦੋਂ ਸਤਿਗੁਰੂ ਦੀ ਇਹਨੂੰ ਪ੍ਰਾਪਤੀ ਹੁੰਦੀ ਏ। ਸਤਿਗੁਰ ਮਿਲਿਆ ਦਿਆਲ, ਜਦੋਂ ਉਹ ਪਰਮਾਤਮਾ ਦਿਆਲ ਹੁੰਦਾ ਉਦੋਂ ਇਸ ਮਨੁੱਖ ਨੂੰ ਗੁਰੂ ਮਿਲਦਾ ਏ। ਫਿਰ ਉਸ ਪਰਮਾਤਮਾ ਦੇ ਗੁਣਾਂ ਨੂੰ ਇਹ ਮਨੁੱਖ ਗਾਉਂਦਾ ਏ। ਤੇ ਸਤਿਗੁਰੂ ਜੀ ਤੁਹਾਡੀ ਕਿਰਪਾ ਦੇ ਨਾਲ ਹੀ ਇਹ ਮਨੁੱਖ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਉਂਦਾ ਏ, ਤਾਂ ਕਰਕੇ ਅਸੀਂ ਤੁਹਾਡੇ ਤੋਂ ਵਾਰਨੇ ਬਲਿਹਾਰਨੇ ਜਾਂਦੇ ਹਾਂ। ਸਤਿਗੁਰ ਮਿਲਿਆ ਦਿਆਲ, ਗੁਣ ਅਬਿਨਾਸੀ ਗਾਇਆ ਬਲਰਾਮ ਜੀਓ। ਗੁਣ ਗੋਵਿੰਦ ਗਾਓ ਨਿਤ ਨਿਤ ਪ੍ਰਾਨ ਪ੍ਰੀਤਮ ਸੁਆਮੀਐ। ਸਤਿਗੁਰੂ ਜੀ ਕਹਿੰਦੇ ਉਸ ਪਰਮਾਤਮਾ ਜਿਹੜਾ ਗੋਵਿੰਦ ਧਰਤੀ ਦੀ ਪਾਲਣਾ ਕਰਨ ਵਾਲਾ ਏ, ਨਿਤਾ ਪ੍ਰਤੀ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਇਆ ਕਰੋ, ਜਿਹੜਾ ਸਾਡੇ ਪ੍ਰਾਣਾਂ ਦਾ ਪ੍ਰੀਤਮ ਆ, ਪਤੀ ਆ, ਠਾਕੁਰ ਸੁਆਮੀ ਪਰਮਾਤਮਾ ਏ। ਸੁਭ ਦਿਵਸ ਆਏ ਗਹਿ ਕੰਠ ਲਾਏ ਮਿਲੇ ਅੰਤਰ ਜਾਮੀਐ। ਜਦੋਂ ਉਹ ਪਰਮਾਤਮਾ ਇਸ ਮਨੁੱਖ ਨੂੰ ਆਪਣੇ ਕੰਠ ਨਾਲ, ਗਲੇ ਨਾਲ ਲਾ ਲੈਂਦਾ ਹੈ, ਉਦੋਂ ਇਹਦੇ ਸਾਰੇ ਦਿਨ ਜਿਹੜੇ ਉਹ ਭਲੇ ਹੋ ਜਾਂਦੇ ਹਨ, ਸਾਰੇ ਮੂਰਤ ਇਸ ਵਾਸਤੇ ਭਲੇ ਹੋ ਜਾਂਦੇ ਹਨ। ਸ਼ੁਭ ਦਿਵਸ, ਸਾਰੇ ਦਿਨ ਜਿਹੜੇ ਉਹ ਸ਼ੁਭ ਦਿਹਾੜੇ ਬਣ ਜਾਂਦੇ ਹਨ, ਜਦੋਂ ਉਹ ਪਰਮਾਤਮਾ ਇਸ ਮਨੁੱਖ ਨੂੰ ਆਪਣੇ ਗਲੇ ਕੰਠ ਨਾਲ ਲਾ ਲੈਂਦਾ ਹੈ। ਅੰਤਰਜਾਮੀ ਪਰਮਾਤਮਾ ਇਸ ਮਨੁੱਖ ਨੂੰ ਮਿਲ ਜਾਂਦਾ ਹੈ। ਸਤ ਸੰਤੋਖ ਵਜਹਿ ਵਾਜੇ ਅਨਹਦਾ ਝੁਣਕਾਰੇ, ਫਿਰ ਇਸ ਮਨੁੱਖ ਦੇ ਅੰਦਰ ਉਹ ਪਰਮਾਤਮਾ ਦੇ ਸਦਾ ਵਾਸਤੇ ਸੱਤ ਪੈਦਾ ਹੁੰਦਾ ਹੈ। ਸੰਤੋਖ ਦੇ ਵਾਜੇ ਇਹਦੇ ਅੰਦਰ ਵੱਜਦੇ ਆ, ਜਿਹੜੇ ਅਨਹਦ ਵਾਜੇ ਸਾਡੇ ਅੰਦਰ ਵੱਜਦੇ ਆ।
ਜਦੋਂ ਮਨੁੱਖ ਨਾਮ ਅਭਿਆਸ ਕਰਦਾ ਹੈ, ਉਹਨਾਂ ਵਾਜਿਆਂ ਦੀ ਧੁਨੀ ਜਿਹੜੀ ਉਹ ਆਪ ਜਿਹੜੀ ਉਹ ਸੁਣਾਈ ਦਿੰਦੀ, ਬਾਹਰੋਂ ਕੋਈ ਆਵਾਜ਼ ਸੁਣਾਈ ਨਹੀਂ ਦਿੰਦੀ। ਜਦੋਂ ਮਨੁੱਖ ਅੰਤਰ ਧਿਆਨ ਧਰਦਾ ਹੈ, ਉਦੋਂ ਉਹਨੂੰ ਉਹ ਜਿਹੜੇ ਅੰਦਰ ਵਾਜੇ ਵੱਜਦੇ ਆ ਉਹ ਸਦਾ ਸੁਣਾਈ ਦਿੰਦੇ ਹਨ। ਧੁਨਾਂ ਜਿਹੜੀਆਂ ਉਹ ਸੁਣਾਈ ਦਿੰਦੀਆਂ ਨੇ। ਸਤ ਸੰਤੋਖ ਦੇ ਅਨਹਦ ਵਾਜੇ ਜਿਹੜੇ ਉਹ ਸਦਾ ਹੀ ਰਸ ਵਾਲੇ ਵੱਜਦੇ ਰਹਿੰਦੇ ਹਨ। ਸੁਣ ਭੈ ਬਿਨਾਸੇ ਸਗਲ ਨਾਨਕ ਪ੍ਰਭ ਪੁਰਖ ਕਰਨੈ ਹਾਰੈ। ਉਸ ਪਰਮਾਤਮਾ ਦੀ ਵਡਿਆਈ ਨੂੰ ਸੁਣਨ ਕਰਕੇ ਇਸ ਮਨੁੱਖ ਦੇ ਸਾਰੇ ਡਰ ਜਿਹੜੇ ਹਨ ਉਹ ਦੂਰ ਹੋ ਜਾਂਦੇ ਹਨ। ਉਹ ਪ੍ਰਭੂ ਪੁਰਖ ਜਿਹੜਾ ਕਰਨ ਵਾਲਾ, ਸਾਰਾ ਕੁਝ ਕਰਨ ਦੇ ਸਮਰੱਥ ਹੈ। ਉਪਜਿਆ ਤਤ ਗਿਆਨ ਸਹੁਰੇ ਪਈਐ ਇੱਕ ਹਰ ਬਲ ਰਾਮ ਜੀਉ। ਜਦੋਂ ਇਸ ਮਨੁੱਖ ਦੇ ਅੰਦਰ ਉਸ ਪਰਮਾਤਮਾ ਦਾ ਕਿਰਪਾ ਦੇ ਨਾਲ ਤਤ ਗਿਆਨ ਪ੍ਰਗਟ ਹੋ ਜਾਂਦਾ ਹੈ, ਉਸ ਪਰਮਾਤਮਾ ਬਾਰੇ ਇਹਨੂੰ ਸੂਝ ਤੇ ਸਮਝ ਆ ਜਾਂਦੀ ਹੈ, ਗਿਆਨ ਪ੍ਰਾਪਤ ਹੋ ਜਾਂਦਾ। ਸਹੁਰੇ ਪਈਐ ਇੱਕ ਹਰ ਬਲ ਰਾਮ ਜੀਓ ਕੇ ਪਰਮਾਤਮਾ ਫੇਰ ਇਸ ਮਨੁੱਖ ਦਾ ਸਹੁਰਾ ਘਰ, ਲੋਕ ਤੇ ਪਰਲੋਕ ਜਿਹੜਾ ਹੈ ਪੇਕੇ ਆ, ਉਹ ਸਵਰ ਜਾਂਦੇ ਹਨ। ਇਹ ਲੋਕ ਜਿਹੜਾ ਆ ਇਹ ਸਾਡੇ ਪੇਕੇ ਹਨ, ਜਿਹੜਾ ਪਰਲੋਕ ਹੈ ਉਹ ਸਹੁਰੇ। ਜਿਸ ਤਰ੍ਹਾਂ ਇੱਕ ਧੀ ਦਾ ਘਰ ਪੇਕਾ ਘਰ, ਇੱਕ ਸਹੁਰਾ ਘਰ ਹੈ। ਸਤਿਗੁਰੂ ਜੀ ਕਹਿੰਦੇ ਸਭਨਾ ਸਹੁਰੇ ਵੰਝਣਾ ਸਭ ਮੁਕਲਾਵਨ ਹਾਰ, ਕੇ ਸਾਰਿਆਂ ਨੇ ਇੱਕ ਦਿਨ ਉਹ ਸਹੁਰੇ ਘਰ ਜ਼ਰੂਰ ਜਾਣਾ। ਜਿਸ ਤਰ੍ਹਾਂ ਧੀ ਨੂੰ ਕੋਈ ਸਾਰੀ ਉਮਰ ਘਰ ਨਹੀਂ ਰੱਖਦਾ, ਪੇਕੇ ਨਹੀਂ ਰੱਖਦਾ, ਸਹੁਰੇ ਜਾਣਾ ਪੈਂਦਾ ਹੈ। ਸਤਿਗੁਰੂ ਜੀ ਕਹਿੰਦੇ ਲੋਕ ਤੇ ਪਰਲੋਕ ਉਸ ਮਨੁੱਖ ਦਾ ਸਹੁਰ ਜਾਂਦਾ ਹੈ। ਤਾਂ ਸਤਿਗੁਰੂ ਜੀ ਕੀ ਉਹਦੇ ਅੰਦਰ ਤਤ ਗਿਆਨ ਜਦੋਂ ਪ੍ਰਗਟ ਹੁੰਦਾ, ਤੁਹਾਡਾ ਨਾਮ ਜਪਦਾ ਹੈ, ਇਸ ਮਨੁੱਖ ਦਾ ਲੋਕ ਤੇ ਪਰਲੋਕ ਸੌਰਦਾ ਹੈ। ਤਾਂ ਤੁਹਾਡੇ ਤੋਂ ਬਲ ਰਾਮ ਜੀਓ ਸਦਕੇ ਤੇ ਵਾਰਨੇ ਜਾਂਦੇ ਆ। ਬ੍ਰਹਮੈ ਬ੍ਰਹਮ ਮਿਲਿਆ ਕੋਈ ਨਾ ਸਕੈ ਭਿੰਨ ਕਰ ਬਲ ਰਾਮ ਜੀਓ। ਜਦੋਂ ਬ੍ਰਹਮ ਇਹ ਆਤਮਾ ਤੇ ਪਰਮਾਤਮਾ ਇੱਕ ਦੂਜੇ ਵਿੱਚ ਮਿਲ ਜਾਂਦੇ, ਬ੍ਰਹਮੈ ਬ੍ਰਹਮ ਮਿਲਿਆ ਕੋਈ ਨਾ ਸਕੈ ਭਿੰਨ ਕਰ, ਫਿਰ ਕੋਈ ਵੀ ਉਹਨਾਂ ਨੂੰ ਵੱਖ ਨਹੀਂ ਕਰ ਸਕਦਾ। ਜਿਹੜਾ ਪਰਮਾਤਮਾ ਦਾ ਨਾਮ ਜਪਦਾ ਹੈ, ਜਦੋਂ ਇਹ ਜੀਵ ਆਤਮਾ ਤੇ ਉਹ ਪਰਮਾਤਮਾ ਇੱਕ ਹੋ ਜਾਂਦਾ ਹੈ, ਉਦੋਂ ਕੋਈ ਵੀ ਉਹਨਾਂ ਨੂੰ ਵੱਖ ਨਹੀਂ ਕਰ ਸਕਦਾ। ਤਾਂ ਸਤਿਗੁਰੂ ਜੀ ਤੁਹਾਡੇ ਤੋਂ ਅਸੀਂ ਵਾਰਨੇ ਬਲਿਹਾਰਨੇ ਜਾਂਦੇ ਆ। ਬਿਸਮ ਪੇਖੈ ਬਿਸਮ ਸੁਣੀਐ ਬਿਸਮਾਦ ਨਦਰੀ ਆਇਆ। ਜਦੋਂ ਇਹ ਮਨੁੱਖ ਪਰਮਾਤਮਾ ਆਤਮਾ ਇੱਕ ਹੋ ਜਾਂਦੀ, ਫਿਰ ਉਹ ਮਨੁੱਖ ਉਹ ਅਚਰਜ ਪਰਮਾਤਮਾ ਜਿਹੜਾ ਬਿਸਮਾਦ ਆ ਉਹਨੂੰ ਹੀ ਸਦਾ ਵੇਖਦਾ ਹੈ, ਸਦਾ ਹੀ ਉਸ ਪਰਮਾਤਮਾ ਨੂੰ ਸੁਣਦਾ ਹੈ। ਆਪਣੀਆਂ ਅੱਖਾਂ ਦੇ ਨਾਲ ਉਹ ਅਚਰਜ ਕੌਤਕ ਕਰਨ ਵਾਲਾ ਪਰਮਾਤਮਾ ਹੀ ਹਰ ਥਾਂ ਨਜ਼ਰ ਆਉਂਦਾ ਹੈ।
ਜਲ ਥਲ ਮਹੀਅਲ ਪੂਰਨ ਸੁਆਮੀ ਘਟ ਘਟ ਰਿਆ ਸਮਾਇਆ। ਉਹ ਪਰਮਾਤਮਾ ਕਿਤੇ ਵੀ ਚੀਜ਼ ਤੋਂ ਦੂਰ ਨਹੀਂ। ਇਸ ਸੰਸਾਰ ਵਿੱਚ ਜੇ ਸਤਿਗੁਰੂ ਜੀ ਕਹਿੰਦੇ ਜਲ ਪਾਣੀ ਹੈ, ਉਹਦੇ ਵਿੱਚ ਵੀ ਉਹ ਪਰਮਾਤਮਾ ਸਮਾਇਆ ਹੈ, ਜਲ ਦੇ ਵਿੱਚ ਵੀ ਆ, ਥਲ ਧਰਤੀ ਦੇ ਉੱਤੇ ਵੀ ਹੈ। ਮਹੀਅਲ ਪੂਰਨ ਸੁਆਮੀ, ਉਹ ਸਦਾ ਸੁਆਮੀ ਠਾਕੁਰ ਜਿਹੜਾ ਹੈ, ਘਟ ਘਟ ਜਰੇ ਜਰੇ ਦੇ ਅੰਦਰ ਉਹ ਪਰਮਾਤਮਾ ਸਮਾਇਆ ਹੈ। ਉਹ ਕਦੇ ਵੀ ਇਹਨਾਂ ਜੀਵਾਂ ਤੋਂ ਦੂਰ ਨਹੀਂ ਹੈ। ਜਿਸ ਤੇ ਉਪਜਿਆ ਤਿਸ ਮਾਹੇ ਸਮਾਇਆ, ਕੀਮਤ ਕਹਿ ਨਾ ਜਾਏ। ਇਹ ਮਨੁੱਖ ਜਿਸ ਪਰਮਾਤਮਾ ਤੋਂ ਪੈਦਾ ਹੋਇਆ, ਕਿਉਂਕਿ ਉਹ ਪਰਮਾਤਮਾ ਨੇ ਇਹਦੇ ਅੰਦਰ ਜੋਤ ਰੱਖੀ ਹੈ, ਤਾਂ ਇਹ ਸਾਡਾ ਸਰੀਰ ਇਸ ਜਗਤ ਵਿੱਚ ਆਇਆ ਹੈ। ਇਹ ਸਰੀਰ ਆ ਮੇਰੇ ਆ, ਹਰ ਤੁਮ ਮੈਂ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ। ਇਹ ਸਰੀਰ ਤਾਂ ਹੀ ਸਾਡੇ ਇਸ ਧਰਤੀ ਤੇ ਆਇਆ ਕਿ ਉਹ ਪਰਮਾਤਮਾ ਨੇ ਜੋਤ ਰੱਖੀ ਹੈ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਜਿਸ ਤੇ ਉਪਜਿਆ, ਜਿਹੜੇ ਪਰਮਾਤਮਾ ਤੋਂ ਤੂੰ ਪੈਦਾ ਹੋਇਆ, ਤਿਸ ਮਾਹੇ ਸਮਾਇਆ। ਜਦੋਂ ਇਹ ਮਨੁੱਖ ਉਸ ਪਰਮਾਤਮਾ ਵਿੱਚ ਸਮਾ ਜਾਂਦਾ, ਫਿਰ ਇਹਦੀ ਕੀਮਤ ਕਹਿ ਨਾ ਜਾਏ। ਉਹਨਾਂ ਦੀ ਸੋਭਾ ਕੀਮਤ ਜਿਹੜੀ ਅੰਤ ਆ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਜਿਸ ਕੇ ਚਲਤ ਨ ਜਾਹੀ ਲਖਣੇ, ਨਾਨਕ ਤਿਸੈ ਧਿਆਏ। ਅਖੀਰ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜਿਸ ਪਰਮਾਤਮਾ ਦੇ ਚਲਤ ਚ ਚੋਜ ਤਮਾਸ਼ੇ ਜਿਹੜੇ ਆ ਉਹ ਬਿਆਨ ਨਹੀਂ ਕੀਤੇ ਜਾ ਸਕਦੇ, ਦੱਸੇ ਨਹੀਂ ਜਾ ਸਕਦੇ ਕਿ ਉਹ ਪਰਮਾਤਮਾ ਕਿਹੜੇ ਕਿਹੜੇ ਕੌਤਕ ਇਸ ਦੁਨੀਆ ਤੇ ਕਰ ਰਿਹਾ ਹੈ। ਜਿਸ ਕੇ ਚਲਤ ਨ ਜਾਹੀ ਲਖਣੇ, ਲਖੇ ਨਹੀਂ ਜਾ ਸਕਦੇ, ਬਿਆਨ ਨਹੀਂ ਕੀਤੇ ਜਾ ਸਕਦੇ ਉਹ ਪਰਮਾਤਮਾ ਦੇ ਚੋਜ ਤਮਾਸ਼ੇ। ਸਤਿਗੁਰੂ ਜੀ ਕਹਿੰਦੇ ਨਾਨਕ ਤਿਸੈ ਧਿਆਏ। ਗੁਰੂ ਅਰਜਨ ਦੇਵ ਮਹਾਰਾਜ ਜੀ ਵੱਡੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲੈ ਕਰਕੇ ਕਹਿੰਦੇ ਕਿ ਨਾਨਕ, ਮੈਂ ਉਸ ਪਰਮਾਤਮਾ ਨੂੰ ਸਦਾ ਵਾਸਤੇ ਧਿਆਉਣਾ ਹੈ ਕਿ ਜਿਹੜੇ ਪਰਮਾਤਮਾ ਦੇ ਇੰਨੇ ਚੋਜ ਹਨ, ਇੰਨੇ ਅਚਰਜ ਵਡਿਆਈ ਆ ਕਿ ਇੰਨੀ ਦੁਨੀਆ ਨੂੰ ਉਹ ਚਲਾ ਰਿਹਾ ਹੈ, ਸਾਰਾ ਕੁਝ ਕਰ ਰਿਹਾ ਹੈ, ਬੰਦੇ ਦੇ ਵੱਸ ਦੀ ਕੋਈ ਵੀ ਗੱਲ ਨਹੀਂ। ਉਸ ਪਰਮਾਤਮਾ ਨੂੰ ਮੈਂ ਸਦਾ ਧਿਆਉਣਾ ਹੈ, ਉਸ ਇੱਕੇ ਪਰਮਾਤਮਾ ਦਾ ਮੈਂ ਨਾਮ ਜਪਦਾ ਹਾਂ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਅੱਜ ਦੇ ਫਰਮਾਨ ਅੰਦਰ ਸਾਨੂੰ ਇਹ ਗੱਲ ਸਮਝਾਈ ਹੈ ਕਿ ਸਦਾ ਉਸ ਪਰਮਾਤਮਾ ਤੋਂ ਵਾਰਨੇ ਬਲਿਹਾਰਨੇ ਤੇ ਸਦਕੇ ਜਾਈਏ, ਕਿਉਂਕਿ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਗੁਰੂ ਮਿਲਦਾ ਹੈ ਤੇ ਗੁਰੂ ਫਿਰ ਪ੍ਰਸੰਨ ਹੋ ਕੇ ਉਸ ਪਰਮਾਤਮਾ ਦਾ ਟੇਕ ਤੇ ਆਸਰਾ ਸਾਨੂੰ ਪ੍ਰਾਪਤ ਹੁੰਦਾ ਹੈ। ਉਹ ਪਰਮਾਤਮਾ ਦੇ ਖਜ਼ਾਨੇ ਭਰੇ ਹਨ, ਕਦੇ ਵੀ ਉਹਦੇ ਖਜ਼ਾਨਿਆਂ ਵਿੱਚ ਤੋਟ ਨਹੀਂ ਆਉਂਦੀ। ਪਰ ਜਿਸ ਪਰਮਾਤਮਾ ਕਰਨ ਕਾਰਨ ਸਮਰੱਥ ਹੈ, ਜਿਹਨੂੰ ਉਹ ਆਪਣੇ ਖਜ਼ਾਨਿਆਂ ਚੋਂ ਵਸਤਾਂ ਦਿੰਦਾ, ਉਹੀ ਮਨੁੱਖ ਵਰਤ ਸਕਦੇ ਆ। ਕਿ ਉਹ ਪਰਮਾਤਮਾ ਦੇ ਘਰ ਵਿੱਚ ਸਾਰਾ ਕੁਝ ਆ, ਉਹਦੇ ਤੋਂ ਕੋਈ ਵੀ ਖਾਲੀ ਨਹੀਂ ਮੁੜਦਾ। ਜਿਹੋ ਜਿਹੀ ਕੋਈ ਅਰਦਾਸ ਕਰਦਾ, ਉਹੋ ਜਿਹਾ ਉਹਨੂੰ ਫਲ ਪ੍ਰਾਪਤ ਹੁੰਦਾ ਹੈ। ਸਤਿਗੁਰੂ ਜੀ ਦਾ ਇਹ ਅੱਜ ਦਾ ਫਰਮਾਨ। ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਜਲ ਵਿੱਚ, ਥਲ ਵਿੱਚ, ਹਵਾ ਵਿੱਚ, ਪਾਣੀ ਵਿੱਚ, ਸਾਰੀਆਂ ਥਾਵਾਂ ਤੇ ਵਸਦਾ ਹੈ, ਘਟ ਘਟ ਵਿੱਚ, ਜਿਹਦੇ ਚੋਜ ਤਮਾਸ਼ੇ ਜਿਹੜੇ ਉਹ ਬਿਆਨ ਨਹੀਂ ਕੀਤੇ ਜਾ ਸਕਦੇ। ਉਸ ਪਰਮਾਤਮਾ ਨੂੰ ਮੈਂ ਸਦਾ ਵਾਸਤੇ ਧਿਆਉਣਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਦਇਆ ਮਿਹਰਾਮਤ ਕਰਨ, ਸ਼ਬਦ ਦੀ ਵਿਚਾਰ ਸਾਡੇ ਹਿਰਦੇ ਵਿੱਚ ਵਸੇ, ਤਾਂ ਕਿ ਏਕ ਸ਼ਬਦ ਮੇਰੇ ਪ੍ਰਾਨ ਵਸਤ ਹੈ, ਬਹੁੜ ਜਨਮ ਨ ਆਵਾਂ। ਜੇ ਸ਼ਬਦ ਸਾਡੇ ਹਿਰਦੇ ਵਿੱਚ ਵਸ ਗਿਆ, ਫੇਰ ਦੁਬਾਰਾ ਦੁਬਾਰਾ ਸਾਨੂੰ ਇਹ ਜਨਮ ਮਰਨ ਦੇ ਚੱਕਰਾਂ ਵਿੱਚ ਨਹੀਂ ਪੈਣਾ ਪੈਂਦਾ। ਚੁਰਾਸੀ ਲੱਖ ਜੂਨਾਂ ਤੋਂ ਅਸੀਂ ਮੁਕਤ ਹੋ ਜਾਵਾਂਗੇ ਜੇ ਇੱਕ ਪਰਮਾਤਮਾ ਦੇ ਨਾਮ ਸ਼ਬਦ ਸਾਡੇ ਹਿਰਦੇ ਵਿੱਚ ਵਸ ਗਿਆ। ਸਤਿਗੁਰੂ ਜੀ ਦਇਆ ਕਰਨ, ਮਿਹਰਾਮਤ ਕਰਨ, ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਸਿਮਰਨ ਦੀਆਂ ਦਾਤਾਂ ਬਖਸ਼ ਕੇ ਨਦਰੀ ਨਦਰ ਨਿਹਾਲ ਕਰਨ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ, ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਜਿਸ ਤੇ ਉਪਜਿਆ ਤਿਸ ਮਾਹੇ ਸਮਾਇਆ, ਕੀਮਤ ਕਹਿਨ ਨ ਜਾਏ। ਜਿਸ ਕੇ ਚਲਤ ਨ ਜਾਹੀ ਲਖਨੇ, ਨਾਨਕ ਤਿਸਹਿ ਧਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।